ਸਤਿ ਸ਼੍ਰੀ ਅਕਾਲ ਜੀ, ਅੱਜ ਦੀ ਇਸ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦਾ ਇਹ ਦਿਨ ਮੇਰੇ ਲਈ ਬਹੁਤ ਖਾਸ ਹੈ। ਖਾਸ ਇਸ ਲਈ ਕਿਉਂਕਿ ਅੱਜ ਮੈਂ ਚੱਲਿਆ ਗੁਰਦੁਆਰਾ ਗੁਰ ਨਾਨਕ ਦਰਬਾਰ ਰੇਸਲ ਖੇਮੇ। ਮੇਰੇ ਮਨ ਦੀ ਇੱਛਾ ਸੀ, ਬਾਬਾ ਜੀ ਨੇ ਇੱਛਾ ਪੂਰੀ ਕੀਤੀ। ਬਾਈ ਦੀ ਰਾਤੀ ਕਾਲ ਆਈ ਸੀ ਕਿ ਮੈਨੂੰ ਉਹ ਸਵੇਰੇ ਛੇ ਵਜੇ ਪਿਕ ਕਰੂਗਾ ਤੇ ਉਹ ਪੂਰੇ ਛੇ ਵਜੇ ਪਹੁੰਚ ਗਿਆ, ਟਾਈਮ ਦਾ ਪੱਕਾ। ਤੇ ਆਪਾਂ ਵੀ ਹੁਣ ਤਿਆਰ ਹੋ ਕੇ ਥੱਲੇ ਪਹੁੰਚ ਗਏ ਹਾਂ। ਬਾਈ ਦੀ ਗੱਡੀ ਆ ਗਈ ਆ ਜੀ ਤੇ ਹੁਣ ਬਾਈ ਦੀ ਗੱਡੀ 'ਚ ਆਪਾਂ ਹੁਣ ਬਾਈ ਦੇ ਨਾਲ ਜਾ ਰਹੇ ਹਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਰੇਸਲ ਖੇਮੇ। ਇਹ ਤੋਂ ਪਹਿਲਾਂ ਮੈਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਜਬਲ ਅਲੀ ਬਹੁਤ ਵਾਰੀ ਗਿਆ ਜੀ ਤੇ ਇਸ ਗੁਰਦੁਆਰੇ ਆਪਾਂ ਹੁਣ ਪਹਿਲੀ ਵਾਰੀ ਦਰਸ਼ਨ ਕਰਨ ਜਾ ਰਹੇ ਹਾਂ ਜੀ। ਆਪਾਂ ਸਫ਼ਰ ਦਾ ਆਨੰਦ ਮਾਣਦੇ ਹੋਏ ਤੇ ਗੱਲਾਂ ਬਾਤਾਂ ਕਰਦੇ ਹੋਏ ਹੁਣ ਆਪਾਂ ਜਾ ਰਹੇ ਹਾਂ ਜੀ। ਤੇ ਵੀਡੀਓ 'ਚ ਦੇਖਿਆ ਤੇ ਲੋਕਾਂ ਤੋਂ ਸੁਣਿਆ ਵੀ ਬਹੁਤ ਸੋਹਣਾ ਗੁਰੂ ਘਰ ਬਣਿਆ, ਤੁਸੀਂ ਆਪਣੀਆਂ ਅੱਖਾਂ ਨਾਲ ਵੀ ਦੇਖ ਸਕਦੇ ਹੋ। ਮੈਂ ਤਾਂ ਦੇਖ ਕੇ ਬਹੁਤ ਜ਼ਿਆਦਾ ਨਿਹਾਲ ਹੋਇਆ। ਤੇ ਗੁਰੂ ਗੁਰਦੁਆਰਾ ਸਾਹਿਬ ਕੋਲ ਬਹੁਤ ਜ਼ਿਆਦਾ ਜਗ੍ਹਾ ਹੈ ਜੀ, ਬਾਹਰਲੇ ਪਾਸੇ ਪਾਰਕਿੰਗ 'ਚ ਵੀ। ਤੇ ਹੁਣ ਆਪਾਂ ਇੱਥੋਂ ਜੋੜੇ ਲਾਹ ਕੇ ਤੇ ਪੈਰ ਧੋਤੇ ਆ ਜੀ। ਪੈਰ ਧੋਣ ਤੋਂ ਬਾਅਦ ਆਪਾਂ ਨਿਸ਼ਾਨ ਸਾਹਿਬ ਜੀ ਨੂੰ ਟੇਕਿਆ ਮੱਥਾ ਜੀ। ਮੱਥਾ ਟੇਕਣ ਤੋਂ ਬਾਅਦ ਆ ਦੇਖੋ ਜੀ ਬਾਹਰਲਾ ਵਿਊ, ਵਾਹਿਗੁਰੂ ਵਾਹਿਗੁਰੂ, ਬਹੁਤ ਸੋਹਣਾ ਵਿਊ ਆ ਜੀ। ਤੇ ਇੱਥੇ ਸੰਡੇ ਨੂੰ, ਫਰਾਈਡੇ ਨੂੰ, ਗੁਰਪੁਰਬ, ਦੀਵਾਲੀ ਨੂੰ ਤਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਜੀ। ਤੇ ਨਾਰਮਲ ਦਿਨਾਂ ਦੇ ਵਿੱਚ ਵੀ ਜਿੰਨਾ ਵੀਰ ਵੀਰ ਭਾਈ ਨੂੰ ਟਾਈਮ ਨਾਲ ਛੁੱਟੀ ਹੋ ਜਾਂਦੀ ਜਾਂ ਨੇੜੇ ਰਹਿੰਦੇ ਆ, ਬਹੁਤ ਸੰਗਤ ਆਉਂਦੀ ਹੈ ਜੀ। ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਰੇਸਲ ਖੇਮਾ ਦੇ ਦਰਬਾਰ ਅੰਦਰ ਜੀ। ਤੇ ਆ ਸਭ ਤੁਸੀਂ ਪੜ੍ਹ ਸਕਦੇ ਹੋ ਤੇ ਦੇਖ ਸਕਦੇ ਹੋ ਜੀ। ਤੇ ਇਹ ਤੋਂ ਬਾਅਦ ਆਪਾਂ ਹੁਕਮਨਾਮਾ ਸਾਹਿਬ ਜੀ ਪੜ੍ਹਿਆ, ਬਾਬਾ ਜੀ ਮਿਹਰ ਕਰਨ। ਤੇ ਹੁਣ ਆਪਾਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਦਰਬਾਰ ਦੇ ਅੰਦਰ ਪਹੁੰਚ ਗਏ ਹਾਂ ਜੀ ਤੇ ਨਤਮਸਤਕ ਹੋਏ, ਭੁੱਲਾਂ ਬਖਸ਼ਾਈਆਂ ਬਾਬਾ ਜੀ ਕੋਲੋਂ ਤੇ ਕੁਝ ਸਮਾਂ ਆਪਾਂ ਹਾਜ਼ਰੀ ਭਰੀ। ਤੇ ਮੋਬਾਈਲ ਅਲਾਓ ਨਹੀਂ ਸੀ, ਫਿਰ ਵੀ ਮੈਂ ਵੀਡੀਓ ਬਣਾਈ। ਤੇ ਆ ਬਾਹਰਲਾ ਵਿਊ ਆ ਜੀ। ਤੇ ਇੱਥੋਂ ਆਪਾਂ ਹੁਣ ਕੜਾਹ ਪ੍ਰਸ਼ਾਦ ਲਿਆ ਜੀ। ਤੇ ਆ ਦਰਬਾਰ ਸਾਹਿਬ ਅੰਮ੍ਰਿਤਸਰ ਜੀ ਦੀ ਫੋਟੋ ਆ ਤੇ ਕੁਝ ਨਿਸ਼ਾਨੀਆਂ ਪਈਆਂ ਸੀ ਜਿਹਦੀ ਮੈਂ ਵੀਡੀਓ ਬਣਾਈ, ਤੁਸੀਂ ਦੇਖ ਸਕਦੇ ਹੋ। ਤੇ ਇਸੇ ਤਰ੍ਹਾਂ ਹੁਣ ਆਪਾਂ ਥੱਲੇ ਆ ਗਏ ਆ ਜੀ, ਇਹ ਸਭ ਥੱਲੇ ਦਾ ਵਿਊ ਆ। ਤੇ ਹੁਣ ਆਪਾਂ ਜਾ ਰਹੇ ਲੰਗਰ ਹਾਲ 'ਚ। ਲੰਗਰ ਹਾਲ 'ਚ ਆਪਾਂ ਚਾਹ ਤੇ ਮਟਰੀ ਦਾ ਆਪਾਂ ਲੰਗਰ ਛਕਿਆ। ਤੇ ਆ ਸਭ ਕਿਚਨ ਆ ਜੀ। ਇਸ ਵੀਡੀਓ 'ਚ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।